ਕਿਉਂ ਭਾਜੀ?
ਚੁੱਪ ਜੀ।
ਭਾਜੀ, ਉੱਚੀ ਬੋਲਿਓ।
ਓਕੇ।
ਰਿਸ਼ੂ ਜੀ, ਕੀ ਮੈਟਰ ਹੋਇਆ ਸੀਗਾ ਤੁਹਾਨੂੰ ਜਿਹੜਾ ਸੀਆਈਏ ਸਟਾਫ ਵੱਲੋਂ ਚੁੱਕ ਲਿਆਂਦਾ ਗਿਆ ਸੀ?
ਦੇਖੋ ਜੀ, ਪਿਛਲੇ ਦਿਨੇ ਨਾ ਪਹਿਲਾਂ ਲੜਾਈ ਹੋਈ ਸੀ ਠੇਕੇਦਾਰਾਂ ਦਾ ਤੇ ਇਹਨਾਂ ਦੇ ਬੇਟੇ ਨਾਲ, ਜਿਸ ਵਿੱਚ ਜ਼ਮਾਨਤਾਂ ਜਮੂਨਤਾਂ ਲੱਗੀਆਂ ਪਈਆਂ ਵਾ। ਇਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਕਿ ਧਰਨਾ ਲੱਗਾ ਸੀ ਕਾਂਗਰਸ ਵੱਲੋਂ, ਉਹਦੇ ਵਿੱਚ ਬਿਆਨ ਦਿੱਤੇ ਗਏ ਸੀ ਕਿ ਮਤਲਬ ਪੁਲਿਸ ਪ੍ਰਸ਼ਾਸਨ ਆਪਣਾ ਜਿਹੜਾ ਉਹ ਨੱਥ ਪਾਉਣ ਨੂੰ ਕਿਹਾ ਸੀ ਕਿ ਪਲ- ਜਿਹੜੇ ਗੈਂਗ ਵਾਰ ਹੁੰਦੀ ਪਈ ਆ, ਲੁੱਟਾਂ ਖੋਹ ਹੁੰਦੀਆਂ ਪਈਆਂ, ਉਹਨਾਂ ਦੇ ਬਿਆਨ ਦਿੱਤੇ ਗਏ ਸੀਗੇ। ਤਾਂ ਸਾਰਾ ਕੁਛ ਮਤਲਬ ਲੱਗਦਾ ਹੀ ਆ, ਸਾਫ਼ ਹੀ ਆ। ਦੋ ਦਿਨ ਪਹਿਲਾਂ ਧਰਨਾ ਲੱਗਦਾ ਵਾ, ਲੜਾਈ ਕਿੰਨੇ ਦਿਨ ਪਹਿਲਾਂ ਹੋਈ ਪਈ ਆ, ਉਹਦੇ ਵਿੱਚ ਇਹਨਾਂ ਦੇ ਘਰ ਰੇਡ ਹੁੰਦੀ ਆ। ਫਿਰ ਆਪਾਂ ਮੋਹਤਬਾਰ ਤੌਰ ਤੇ ਸਾਨੂੰ ਫੋਨ ਆਉਂਦਾ ਕਿ ਬਾਹਰ ਰੇਡ ਹੋਈ ਆ, ਕਿ ਇਹਨਾਂ ਦੀ ਮਾਤਾ ਨੂੰ ਲੈ ਕੇ ਆ ਆਉਣ ਲੱਗੇ ਆ ਸੀਏ ਸਟਾਫ। ਤੇ ਅਸੀਂ ਪੁੱਛਣ ਜਾਂਦੇ ਆ, ਸਾਨੂੰ ਕਹਿੰਦੇ ਤੁਸੀਂ ਨਾਲ ਜਾ, ਤੁਹਾਨੂੰ ਵੀ ਜਾਣਾ ਪੈਣਾ ਵਾ। ਜਦ ਕਿ ਅਸੀਂ ਤਾਂ ਦੱਸ ਚੁੱਕੇ ਹਾਂ ਕਿ ਆਪਾਂ ਲੜਾਈ ਕੋਈ ਸੀਗੇ ਨਹੀਂ, ਮੋਹਤਬਾਰ ਹੈਗੇ ਆਪਾਂ, ਸਾਨੂੰ ਮੋਹਤਬਾਰ ਬਰਾਦਰੀ ਹੈ, ਜਿੱਦਾਂ ਹੁਣ ਸਮਾਜ ਸਾਡਾ ਵਾ, ਵਾਲਮੀਕੀ ਸਮਾਜ ਆ, ਉਹਦੇ ਸਾਨੂੰ ਆਉਣਾ ਹੀ ਪੈਣਾ ਵਾ। ਤੇ ਸਾਨੂੰ ਕਹਿੰਦੇ ਤੁਹਾਨੂੰ ਸੀਏ ਸਟਾਫ ਨਾਲ ਸਾਡੇ ਨਾਲ ਤੁਹਾਨੂੰ ਜਾਣੇ ਪੈਣਾ ਨੂੰ। ਤੇ ਮੈਨੂੰ ਇੱਥੇ ਲੈ ਕੇ ਆਏ ਆ, ਤਾਂ ਜੋ ਵੀ ਚਲੋ ਪੁੱਛਗਿੱਛ ਕੀਤੀ ਇਹਨਾਂ ਨੇ।
ਕੀ ਕਹਿ ਕੇ ਲਿਆਏ ਅੱਜ ਤੁਹਾਨੂੰ ਇਹ?
ਇਹ ਸਿਰਫ ਸਾਨੂੰ ਇਹੀ ਕਹਿ ਗਏ ਤਾਂ ਤੁਹਾਨੂੰ ਵੀ ਨਾਲ ਸਾ- ਸਾਹਿਬ ਨੇ ਹੁਕਮ ਕੀਤੇ ਆ ਕਿ ਤੁਹਾਡੇ ਘਰ ਆਪਾਂ ਰੇਡ ਕਰਨ ਲੱਗੇ, ਤੁਸੀਂ ਸਾਨੂੰ ਇੱਥੇ ਹੀ ਮਿਲ ਗਏ ਆ। ਚਲੋ ਆਪਾਂ ਇਹ ਲੜਾਈ 'ਚ ਪੰਦਰਾਂ ਵੀਹ ਦਿਨ ਹੋ ਚੱਲੇ ਆ।
ਤੇ ਇਹ ਲੜਾਈ ਕਦੋਂ ਦੀ ਹੋਈ ਹੋ ਜਿਸ ਮੈਟਰ 'ਚ ਤੁਹਾਨੂੰ ਲਿਆਂਦਾ? ਠੀਕ ਹੈ ਜੀ।
ਹੁਣ ਤੁਸੀਂ ਦੇਖ ਸਕਦੇ ਆ, ਇਹ ਹੁਣ ਮੰਤਰੀ ਸਾਹਿਬ ਦੇ ਖਿਲਾਫ ਜਾਂ ਸਰਕਾਰਾਂ ਦੇ ਖਿਲਾਫ ਜੇ ਧਰਨੇ ਦੇਵਾਂਗੇ ਆਪਾਂ ਤੇ ਸਾਨੂੰ ਇਦਾਂ ਕੀਤਾ ਜਾਊਗਾ ਹਾਲ ਸਾਡੇ। ਮੈਂ ਹੁਣ ਤੁਸੀਂ ਦੇਖ ਸਕਦੇ ਸਾਡੇ ਆਸ਼ਰਮ ਦਾ ਚੱਲਦਾ ਮੁੱਦਾ, ਇਹ ਸਾਡੇ ਬਰਾਦਰੀ ਨਾਲ ਜਿਹੜੀ ਵਾਲਮੀਕੀ ਸਮਾਜ ਨਾਲ ਵਿਤਕਰਾ ਹੁੰਦਾ ਵਾ। ਇਹ ਹਾਲੇ ਵੀ ਆਪਣੀ ਮੈਂ ਕੌਮ ਨੂੰ ਕਹਿੰਦਾ ਜਾਗ ਜਾਓ। ਤੁਸੀਂ ਦੇਖ ਸਕਦੇ ਸਾਨੂੰ ਮੈਨੂੰ ਗੋਲੀ ਮਾਰਨ ਤੋਂ ਕੀਤੀ ਵੀ ਆ। ਇੰਨਾ ਹੀ ਜੇ ਐਸਐਸਪੀ ਸਾਹਿਬ ਇੰਨੀ ਸਖਤੀ ਵਰਤਦੇ ਪਏ ਆ ਇੱਕ ਤੇਈ ਚੌਵੀ ਦੇ ਪਰਚੇ ਨੂੰ ਲੈ ਕੇ, ਜੇ ਸਾਨੂੰ ਚੁਕਵਾਉਂਦੇ ਮੋਹਤਬਾਰਾਂ ਨੂੰ, ਤੇ ਗੈਂਗਵਾਰ ਜਿਹੜੇ ਗੈਂਗਸਟਰ ਘੁੰਮਦੇ ਵੇ ਵੱਡੇ ਵੱਡੇ, ਉਹਨਾਂ ਨੂੰ ਕਿਉਂ ਚੁਕਵਾਉਂਦੇ ਆ? ਉਹਨਾਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਇਹਨਾਂ ਨੇ ਆਂਦੇ ਬਾਹਰ। ਤੇ ਇਹ ਸਾਨੂੰ ਚਾਹੁੰਦੇ ਆ ਉਹਨਾਂ
ਉਹਨਾਂ ਦੇ ਕੋਲ ਰਿਸ਼ਤਾ ਕਰਦੇ ਆ।
ਨਾਲ ਮਾਤਾ
ਉਹਨਾਂ ਦੇ ਘਰ ਬਾਹਰ, ਉਹਨਾਂ ਦੇ ਘਰ ਦੇ ਬਾਹਰ ਟੈਂਟ ਲਾ ਕੇ ਪੁਲਿਸ ਦੇ ਦਿੱਤੀ ਵੀ ਆ ਕਿ ਸਾਨੂੰ ਦਿੱਤਾ ਰੀਜ਼ਨ ਕੀਤਾ ਵਾ ਕਿ ਦੌੜਨਾ ਜਾਵੇ ਕਿਤੇ ਬਾਹਰ। ਜੇ ਦੌੜਨਾ ਹੋਵੇ ਫਿਰ ਜ਼ਮਾਨਤ ਕਿਉਂ ਦਿੰਦੇ ਆ?
ਤੇ ਮਾਤਾ ਨਾਲ ਇੱਕ ਲੇਡੀਜ਼ ਵੀ, ਮਾਤਾ ਨੂੰ ਵੀ ਚੱਕਿਆ ਨਾਲ ਕਿਸੇ?
ਮਾਤਾ ਨੂੰ ਨਾਲ ਲੈ ਗਏ ਜੀ। ਤੁਸੀਂ ਦੇਖਦੇ ਹੋ
ਇਹਨਾਂ ਨੂੰ, ਮਾਤਾ ਜੀ ਨੂੰ ਕਿੱਥੋਂ ਚੱਕਿਆ?
ਪਹਿਲੀ ਪਹਿਲੀ ਗੱਲ ਤਾਂ ਇਹ ਆ ਸਰ ਸਰ ਪਹਿਲੀ ਗੱਲ ਤਾਂ
ਇਹਨਾਂ ਦੇ ਘਰ ਗਏ ਜੀ।
ਕਿਹੜਾ ਕਿਹੜਾ
ਇਹ ਆ
ਸਾਡੇ
ਕਿਹੜਾ
ਵੀ ਲੇਡੀਜ਼ ਪੁਲਿਸ ਨੂੰ ਕਿਹਾ, ਜੈਂਟਸ ਚੱਕ ਕੇ ਲੈ ਕੇ ਗਈ ਆ।
ਸਾਡੇ ਸਮਾਜ ਨਾਲ ਸ਼ਰੇਆਮ ਧੱਕਾ ਹੋ ਰਿਹਾ ਵਾ। ਇਹ ਜੋ
ਨਹੀਂ, ਉਹ ਬਾਅਦ ਚ ਆਈ ਆ।
ਇਹ ਸਿਆਸੀ ਕੀ ਲੱਗਦਾ, ਸਿਆਸੀ ਸ਼ੈ ਕਰਕੇ ਹੋ ਰਿਹਾ?
ਸਾਡੇ ਵਾਲੀ ਸਮਾਜ ਨਾਲ ਇਹ ਸਿਆਸੀ ਸਾਰੇ ਜਿੰਪਾ ਜੀ ਦੀ ਸਾਰੀ ਕਰਦੇ ਪਏ ਆ, ਜਿਹੜੇ ਰੰਜਿਸ਼ ਆਪਣੀ ਕੱਢ ਰਹੇ ਆ। ਧਰਨੇ ਲੱਗਦੇ, ਜੇ ਸਾਡੀ ਆਵਾਜ਼ ਤਾਂ ਬੰਦ ਹੁੰਦੀ ਆ ਤਾਂ ਮੇਰੇ ਵੱਲੋਂ ਹੁਣ ਵੀ ਇੱਥੇ ਬਾਹਰ ਖੜਾ ਸੀ ਸਟਾਫ, ਮੇਰੇ ਤੇ ਪਰਚਾ ਜਿਹੜਾ ਦੇਣਾ ਦੇ ਦਿਓ, ਅੰਦਰ ਜੇਲ੍ਹ ਦੇ ਭੇਜਣਾ ਭੇਜ ਦਿਓ। ਮੈਂ ਜੇਲ੍ਹਾਂ ਡਰਦਾ ਨਹੀਂ ਆ। ਜੇ ਗੋਲੀ ਮਾਰਨ ਧਮਕੀ ਵੀ ਜਿਹੜੇ ਗੈਂਗ ਵਾਰ ਆਪਣੇ ਜਿਹੜੇ ਗੈਂਗਸਟਰ ਨੇ ਰੱਖੇ ਪਏ ਆ, ਇਹਨਾਂ ਦੇ ਗੈਂਗਸਟਰ ਵਾ ਮੰਤਰੀ ਸਾਹਿਬ ਦੇ। ਇਹ ਕਹਿੰਦੇ ਬਦਮਾਸ਼ੀ ਨਹੀਂ ਹੁੰਦੀ ਆ। ਪੁਰਾਣਾ ਪਰਚਾ ਦੇ ਸਕਦੇ, ਮੇਰੇ ਕੋਲ ਐਫੀਡੇਵਿਟ ਪਏ ਆ। ਲੜਾਈ ਕਿਤੇ ਹੁੰਦੀ ਆ, ਸਾਨੂੰ ਵਿੱਚ ਪਰਚੇ ਪਾ ਦਿੱਤਾ ਗਿਆ ਵਾ। ਜਿਹੜੇ ਮਦਈ ਆ, ਮਦਈ ਕਹਿ ਰਿਹਾ ਵਾ ਕਿ ਲੜਾਈ ਸੀਗੇ ਨਹੀਂ, ਫੇਰ ਵੀ ਜਿੰਪਾ ਜੀ ਦੇ ਜਿਹੜੇ ਆਪਣੇ ਜ਼ੋਰ ਪਾ ਕੇ ਸਾਡੇ ਤੇ ਪਰਚਾ ਕਰਾਇਆ ਉੱਤੇ। ਹੁਣ ਵੀ ਦੇਖ ਸਕਦੇ ਆ ਧਰਨਾ ਲੱਗਾ ਤਾਂ ਕਰਦੇ ਪਏ ਇਹ ਸ਼ਰੇਆਮ ਧੱਕਾ ਬਸ ਬਿਲਕੁਲ।
ਨਹੀਂ, ਕੀ ਲੱਗਦਾ ਕਿਉਂ ਹੋ ਰਿਹਾ? ਕਿਉਂਕਿ ਇੱਕ ਪਰਸੋਂ ਇੱਕ ਤੁਹਾਡੇ ਜਿਹੜੇ ਸੀਨੀਅਰ ਨੇ ਵਿਸ਼ਵਨਾਥ ਬੰਟੀ, ਉਹਨਾਂ ਵੱਲੋਂ ਇੱਕ ਬਹੁਤ ਤਲਖ ਭਰੀ ਜਿਹੜੀ ਉਹ ਬਿਆਨਬਾਜ਼ੀ ਕੀਤੀ ਗਈ ਸੀ, ਲੱਗਦਾ ਉਸ ਨੂੰ ਲੈ ਕੇ ਕੀਤੀ ਗਈ ਹੈ ਜੀ?
ਜੀ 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 ਬਿਲਕੁਲ ਸਰ, ਬਿਲਕੁਲ। ਤੁਸੀਂ ਆਪ ਦੇਖੋ, ਦੋ ਦਿਨ ਪਹਿਲਾਂ ਇੱਕ ਵਾਰ ਬਿਆਨ ਦਿੱਤੇ ਜਾਂਦੇ ਆ। ਕੱਲ ਜਿੰਪਾ ਜੀ ਕਹਿੰਦੇ ਪਏ ਆ ਕਿ ਇਹਨਾਂ ਨੂੰ ਐਸਐਸਪੀ ਸਾਹਿਬ ਆਪ ਪੁੱਛਣਗੇ ਇਸ ਚੀਜ਼ ਨੂੰ। ਐਸਐਸਪੀ ਸਾਹਿਬ ਆਪਾਂ ਪੁੱਛਦੇ ਆ, ਸਾਡੇ ਜਿਹੜੇ ਆਸ਼ਰਮ ਦਾ ਮੁੱਦਾ ਹੋਇਆ ਪਿਆ ਉਹ 'ਚ ਤਾਂ ਬੋਲੇ ਨਹੀਂ।
ਹੁਣ ਜੇ ਸਾਨੂੰ ਚੱਕਣਾ ਤੇ ਭੇਜ ਦਿੱਤਾ, ਮੈਂ ਕੋਈ ਨਸ਼ਾ ਵੇਚਦਾ ਜਾਂ ਮੈਂ ਕੋਈ ਗੈਂਗਸਟਰ ਆ?
ਕੀ ਕਹਿ ਕੇ ਛੱਡਿਆ ਹੁਣ ਤੁਹਾਨੂੰ ਇੱਥੋਂ?
ਕੁਛ ਨਹੀਂ, ਸਾਨੂੰ ਕੁਛ ਕਿ ਨਾ ਪੁੱਛ ਗਿੱਛ ਹੋਈ ਹੈ ਕੁਛ। ਸਾਨੂੰ ਤਾਂ ਬਸ ਇੰਨਾ ਕਹਿ ਕੇ ਲੈ ਗਏ ਮੈਨੂੰ ਕਿ ਜੀ ਮੋਹਤਵਾਰ ਨਾਲ ਆਪਾਂ ਨਾਲ ਲੈ ਕੇ ਜਾਣੇ, ਸਾਨੂੰ ਤੁਹਾਡਾ ਹੁਕਮ ਹੋਇਆ ਤੁਹਾਡੇ ਘਰ।
ਕਿਹੜਾ ਕਿਹੜੇ ਕਿਹੜੇ ਮੁਹੱਲੇ 'ਚ ਘਰ ਆ ਤੁਹਾਡਾ?
ਮੇਰਾ ਸੁਖਦੇਵ ਨਗਰ ਘਰ ਆ, ਇਹਨਾਂ ਦੇ ਘਰ ਭਗਤ ਨਗਰ ਰੇਡ ਹੋਈ ਸੀਗੀ,
ਤੇ ਮਾਤਾ ਜੀ ਨੂੰ? ਠੀਕ ਹੈ ਜੀ। ਤੇ ਮਾਤਾ ਜੀ ਨੂੰ ਕਿੱਥੋਂ ਚੱਕਿਆ ਸੀ ਪੁਲਿਸ ਨੇ?
ਇਹਨਾਂ ਦੇ ਘਰੋਂ ਇਹਨਾਂ ਨੂੰ ਲੈ ਕੇ ਆਏ ਆ।
ਘਰ ਠੀਕ ਹੈ।
ਸਰ ਮੋਬਾਈਲ ਦਿਖਾਤਾ, ਸਾਰੇ ਪਿੰਡ ਡਿਟੇਲਾਂ ਦੇ ਦਿੱਤੀਆਂ ਵਾ, ਜਿਹੜੇ ਪੁੱਛਗਿੱਛ ਵਿੱਚ ਦੌਰਾਨ ਕੁਛ ਵੀ ਨਹੀਂ ਮਿਲਿਆ ਇਹਨਾਂ ਨੂੰ।
ਨਹੀਂ, ਪਰ ਲੜਾਈ ਦੇ ਵਿੱਚ ਮਾਤਾ ਜੀ ਦਾ ਕੀ ਰੋਲ ਹੈ?
ਕੋਈ ਰੋਲ ਨਹੀਂ ਜੀ, ਬਸ ਤੁਹਾਨੂੰ ਦੱਸੀ ਜਾਂਦਾ ਮੈਂ ਰੰਜਿਸ਼ ਕੱਢਣੀ ਸੀਗੀ। ਪਰਸੋਂ ਉਹਨਾਂ ਨੂੰ ਪਤਾ ਸੀਗਾ ਇਹ ਲੜਾਈ ਇਹਨਾਂ ਦੀ ਹੋਈ ਪਈ, ਇਹਨਾਂ ਨੂੰ ਪਤਾ ਪਰਸੋਂ ਪਰਸੋਂ ਇਹਨਾਂ ਨੂੰ ਪਤਾ ਹੀ ਲੜਾਈ ਜਿਹੜੀ ਆਪਣਾ ਬਿਆਨ ਦਿੱਤੇ ਆ। ਹੁਣ ਵੀਕ ਪੁਆਇੰਟ ਲੱਭਦੇ ਪਏ ਸੀਗੇ ਕਿ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਵਾਲਮੀਕੀ ਸਮਾਜ ਦਾ ਬੰਦਾ ਘੇਰ ਲਿੱਤਾ ਜਾਵੇ।
ਠੀਕ ਹੈ ਜੀ।
ਕੀ ਆਉਣ ਵਾਲੇ ਟਾਈਮ ਵਾਲਮੀਕੀ ਸਮਾਜ ਕੋਈ ਸਖਤੀ ਆ ਕਰੂਗੀ?
ਬਿਲਕੁਲ ਬਿਲਕੁਲ ਜੀ, ਆਪਾਂ ਆਸ਼ਰਮ ਇਸ ਤੱਕ ਮੁੱਦਾ ਲੈ ਕੇ ਜਾਵਾਂਗੇ। ਸਾਡੇ ਉੱਥੇ ਰਹਿਣ ਵਾਲੇ ਜਿਹੜੇ ਆਪਣੇ ਸਾਡੇ ਜਿਹੜੀ ਰਾਜਨੀਤੀ ਸਾਡੀ ਚੱਲਦੀ ਸਾਰੀ ਸਿਆਸਤ ਤੋਂ, ਆਪਾਂ ਆਪਣੇ ਆਪਣੇ ਜਿਹੜੇ ਆਪਣੇ ਸਾਡੇ ਉੱਥੇ ਬਾਬਾ ਜੀ ਬੈਠੇ ਆ, ਆਪਾਂ ਉਹਨਾਂ ਤੱਕ ਮੁੱਦਾ ਲੈ ਕੇ ਜਾਵਾਂਗੇ। ਇਹ ਗੱਲ ਇਦਾਂ ਨਹੀਂ ਇਹ ਠੰਡੀ ਹੋ ਸਕਦੀ ਆ, ਕਿਉਂਕਿ ਅੱਜ ਜੇ ਸਾਨੂੰ ਇਹ ਤਾਂ ਮੋਹਤਵਾਰ ਲੈ ਕੇ ਆਊਗੇ ਸੀਐਸ ਸਟਾਫ ਤੇ ਇਹ ਗੱਲ ਨਹੀਂ ਮੰਨੀ। ਸਮਾਜ ਨਾਲ ਬਿਲਕੁਲ ਹੀ ਵਿਤਕਰਾ ਹੁੰਦਾ, ਧੱਕਾ ਹੁੰਦਾ ਵਾ ਸਮਾਜ ਨਾਲ। ਤੇ ਮੈਂ ਸਮਾਜ ਨੂੰ ਵੀ ਅਪੀਲ ਕਰੂੰਗਾ, ਜੇ ਸਮਾਜ ਇਦਾਂ ਨਹੀਂ ਜਾਗਦਾ ਪਿਆ ਵਾ ਤਾਂ ਫਿਰ ਮੈਨੂੰ ਤਾਂ ਲੱਗਦਾ ਹੀ ਇੱਕ ਕਹਾਵਤ ਲਿਖੀ, ਉਹ 'ਚ ਗਾਣੇ 'ਚ ਵੀ ਲਿਖਿਆ ਪਿਆ ਵਾ, ਮੇਰੀ ਕੌਮ ਉਦੋਂ ਹੀ ਜਾਗੂ ਹੀ ਲੱਗਦਾ ਜਦੋਂ ਮੈਂ ਮਰਨਾ ਵਾ ਜਾਂ ਮੇਰਾ ਜਿਹੜਾ ਲਹੂ ਵਹੂਗਾ। ਇਹ ਇਦਾਂ ਸਮਾਜ ਇਦਾਂ ਸਮਾਜ ਨਾਲ ਧੱਕਾ ਹੋਲ ਪਿਆ ਤੇ ਮੈਨੂੰ ਮੈਂ ਕਹਿੰਦਾ ਉਹ ਸਾਡੇ ਤੇ ਵੀ ਹੜਦ ਲਾਂ ਤਾਂ ਸਮਾਜ ਤੇ ਵੀ ਇਦਾਂ ਸਮਾਜ ਨੂੰ ਖੜਾ ਹੋਣਾ ਚਾਹੀਦਾ ਇਸ ਚੀਜ਼ ਤੋਂ।
ਠੀਕ।
ਆ ਜਿੰਨੇ ਮੇਰੇ ਭਰਾ ਹੈ ਸਾਰੇ ਧੰਨਵਾਦ ਕਰਦਾ ਵਾਂ।
ਭਾਜੀ, ਇੱਕ ਮਿੰਟ ਭਾਜੀ।
ਪਿੱਛੇ ਆ ਜਾਓ ਭਾਜੀ, ਪਿੱਛੇ।
ਭਾਜੀ, ਮਾਤਾ ਨੂੰ ਵੀ ਲਿਆਓ ਨਾਲ।